ਆ ਸਾਹਾਂ ਵਾਲੀ ਡੋਰ ਮੇਰੀ ਟੁੱਟ ਗਈ ਤਾਂ ਜਾਣੀ ਸੇ, ਆ ਸਾਹਾਂ ਵਾਲੀ ਡੋਰ ਮੇਰੀ ਟੁੱਟ ਗਈ ਤਾਂ ਜਾਣੀ ਸੇ। ਇਹ ਬੜੀ ਲੰਬੀ ਚੌੜੀ ਮੇਰੇ ਦੁੱਖਾਂ ਦੀ ਕਹਾਣੀ ਸੇ, ਇਹ ਬੜੀ ਲੰਬੀ ਚੌੜੀ ਮੇਰੇ ਦੁੱਖਾਂ ਦੀ ਕਹਾਣੀ ਸੀ। ਇਹ ਔਖੇ ਵੇਲੇ ਮੇਰਾ ਬਣਿਆ ਸਹਾਰਾ, ਅੱਜ ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਮੇਰੀ ਜ਼ਿੰਦਗੀ ਤੇ ਆ ਗਈਆਂ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਮੇਰੀ ਜ਼ਿੰਦਗੀ ਤੇ ਆ ਗਈਆਂ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਮੇਰੀ ਜ਼ਿੰਦਗੀ ਤੇ ਆ ਗਈਆਂ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਜ਼ਿੰਦਗੀ 'ਚ ਆ ਗਿਆ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਮੇਰੀ ਜ਼ਿੰਦਗੀ 'ਚ ਆ ਗਿਆ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੇ। ਮੇਰੀ ਜ਼ਿੰਦਗੀ 'ਚ ਆ ਗਿਆ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਮੇਰੀ ਜ਼ਿੰਦਗੀ 'ਚ ਆ ਗਿਆ ਬਹਾਰਾਂ, ਕਿਰਪਾ ਹੋ ਗਈ ਸ਼ੇਰਾਂ ਵਾਲੀ ਦੀ। ਲੱਖ ਲੱਖ ਸ਼ੁਕਰ ਗੁਜ਼ਾਰਾ, ਕਿਰਪਾ ਹੋ ਗਈ ਸ਼ੇਰਾਂ ਵਾਲੇ ਦੇ। ਹੋ ਜਾ ਲੱਖ ਲੱਖ ਸ਼ੁਕਰ ਗੁਜ਼ਾਰਾ, ਕਿਰਪਾ ਹੋ ਗਈ ਸ਼ੇਰਾਂ ਵਾਲੇ ਦੇ। ਲੱਖ ਲੱਖ ਸ਼ੁਕਰ ਗੁਜ਼ਾਰਾ, ਕਿਰਪਾ ਹੋ ਗਈ ਸ਼ੇਰਾਂ ਵਾਲੇ ਦੇ। ਲੱਖ ਲੱਖ ਸ਼ੁਕਰ ਗੁਜ਼ਾਰਾ, ਕਿਰਪਾ ਹੋ ਗਈ ਸ਼ੇਰਾਂ ਵਾਲੇ ਦੇ।
ਜੈਕਾਰਾ ਮਾਂ ਜਗ ਦੀਆਂ ਜੋਤਾਂ ਵਾਲੀ ਦਾ।
ਬੋਲੋ ਸੱਚੇ ਦਰਬਾਰ ਕੀ ਜੈ।
ਵੀ ਮੈਂ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਵੀ ਮੈਂ ਮਰਿਆ ਬਰੋਬਰ ਹੋਈ, ਉਹ ਇੱਕ ਤੇਰੇ ਪਿਆਰ ਕਰਕੇ ਨਈਆ ਮਰਿਆ ਬਰੋਬਰ ਹੋਈ। ਉਹ ਇੱਕ ਤੇਰੇ ਪਿਆਰ ਕਰਕੇ ਵੀ ਮੈਂ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਵੇ ਮੈਂ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਇਹ ਤੂੰ ਹੀ ਦੱਸ ਦਾਤੀਏ ਵੇ ਕਰ ਦਿੱਤਾ ਕੀ ਵੇ, ਇਹ ਤੂੰ ਹੀ ਦੱਸ ਦਾਤੀਏ ਵੇ ਕਰ ਦਿੱਤਾ ਕੀ ਵੇ। ਤੇਰੇ ਤੋਂ ਬਗੈਰ ਸਾਡਾ ਲੱਗਦਾ ਨਾ ਜੀਵੇ, ਅੱਜ ਤੇਰੇ ਤੋਂ ਬਗੈਰ ਸਾਡਾ ਲੱਗਦਾ ਨਾ ਜੀਵੇ। ਵੇ ਮੈਂ ਬੈਠ ਕੇ ਸਹੇਲੀਆਂ ਚ ਰੋਈ, ਇੱਕ ਤੇਰੇ ਪਿਆਰ ਬਦਲੇ। ਵੇ ਮੈਂ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਬਦਲੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਮਰਿਆ
ਮਰਿਆ
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਮਈਆ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ। ਮਈਆ ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ। ਮਰਿਆ ਬਰੋਬਰ ਹੋਈ, ਇੱਕ ਤੇਰੇ ਪਿਆਰ ਕਰਕੇ।
ਜੈ ਕਰਮਾ ਜਗ ਦੀਆਂ ਜੋਤਾਂ ਵਾਲੀ ਦਾ।
ਬੋਲੋ ਸੱਚੇ ਦਰਬਾਰ ਕੀ ਜੈ।
ਔਰ ਜਿੰਨੀ ਸੰਗਤ ਸਾਰਿਆਂ ਨੇ।
ਸਾਰੇ ਜਿਹਨੇ ਬੈਠੇ, ਸਾਡਾ ਰੋਜ਼ ਦਾ ਕੰਮ ਹੈ, ਅਸਲ ਹਾਜ਼ਰੀ ਤੁਹਾਡੀ ਹੈ ਸਾਰਿਆਂ ਨੇ। ਜੈ ਕਰਮਾ ਜਗ ਦੀਆਂ ਜੋਤਾਂ ਵਾਲੀ ਦਾ। ਆਓ ਤਾੜੀ ਮਾਰ ਕੇ ਸਾਰੇ ਨੇ। ਇਹ ਅੱਜ ਰੌਣਕਾਂ ਨੇ ਵੇੜੇ ਤੇਰੇ ਘਰ, ਉਹ ਅੱਜ ਰੌਣਕਾਂ ਨੇ ਵੇੜੇ, ਅੱਜ ਰੌਣਕਾਂ ਨੇ ਵੇੜੇ। ਉਹਨੂੰ ਤਾਂ ਆਪਣੇ ਆਪਣੇ ਘਰੀ ਸੁੱਤੇ ਪਏ ਹੋਣਾ, ਇਹਦੇ ਵਰਗਾ ਤਾਂ ਸੁਪਨੇ 'ਚ ਪਤਾ ਨਹੀਂ ਕਿੱਥੇ ਹੁੰਦਾ ਪਹੁੰਚ ਜਾਣਾ ਇਸ ਵਾਰ। ਜਾਂ ਸੁਪਨਿਆਂ ਤੂੰ ਸੁਲਤਾਨ ਹੈ, ਸੁਪਨਿਆਂ ਤੂੰ ਸੁਲਤਾਨ ਹੈ, ਉੱਤਮ ਤੇਰੀ ਜਾਤ, ਸੌ ਵਾਸਾਂ ਦੇ ਵਿਛੜੇ ਤੂੰ ਆਣ ਮਿਲਾਵੇ ਰਾਤ। ਇਹ ਸੁਪਨਾ ਐਸੀ ਚੀਜ਼ ਹੈ। ਤਾਂ ਕਹਿੰਦੇ ਸਾਰੇ ਜਿਹਨੇ ਬੈਠੇ ਆ, ਇਹ ਵੀ ਭਾਗਾਂ ਨਾਲ ਮਿਲਿਆ ਕਰਦੀ ਘੜੀ। ਬੰਦਾ ਜਾਗੋ ਜੁਗੋ ਨੂੰ ਜਾਗਦਾ ਰਹਿੰਦਾ ਦੋ ਵਜੇ ਤੱਕ, ਪਰ ਜਿਹੜੀ ਜਾਗਣੇ ਵਾਲੀ ਚੀਜ਼ ਹੈ ਉਹਦੇ 'ਚ ਬੰਦਾ ਸੋ ਜਾਂਦਾ। ਇਹ ਚੀਜ਼ ਅਸਲ ਹੈ ਜਿਹਦਾ ਮੁੱਲ ਪੈਣਾ ਧਰਮਰਾਜ ਦੀ ਕਚਹਿਰੀ 'ਚ। ਅਸੀਂ ਸਾਰੇ ਮਾਲਕ ਦੇ ਨਾਮ ਜਪਣ ਨੂੰ ਭੇਜੇ ਵੇ, ਪਰ ਅਸੀਂ ਨਾਮ ਤਾਂ ਘੱਟ ਜਪਦੇ ਆ, ਆਪਣੇ ਆਪਣੇ ਕੰਮਾਂ 'ਚ ਫਸ ਗਏ, ਕੰਮਾਂ 'ਚ ਇੰਨਾ ਫਸ ਗਏ। ਮਹਾਰਾਜ ਵੀ ਕਹਿੰਦੇ ਕਹਿੰਦੇ ਬੰਦੇ ਦੇ ਕੰਮ ਨਹੀਂ ਮੁੱਕਦੇ, ਬੰਦਾ ਮੁੱਕਦਾ ਮੁੱਕਦਾ ਮੁੱਕ ਜਾਂਦਾ। ਤਾਂ ਕਹਿੰਦਾ ਥੋੜੀ ਹਾਜ਼ਰੀ ਗੁਰੂ ਘਰ 'ਚ ਜ਼ਰੂਰ ਲਾਇਆ ਕਰੋ, ਹੋ ਸਕੇ ਦਿਹਾੜੀ 'ਚ ਥੋੜਾ ਟਾਈਮ ਮਹਾਰਾਜ ਲਈ ਜ਼ਰੂਰ ਕੱਢੇ ਕਰੋ। ਅਸਲ ਕੰਮ ਉਹੀ ਹੈ ਸਾਡਾ, ਜਿਹੜਾ ਸਾਡਾ ਅਸਲ ਕਿੱਤਾ ਹੈ ਉਹ ਰੱਬ ਦਾ ਨਾਮ ਹੈ, ਉਹ ਅਸੀਂ ਲੈਂਦੇ ਨਹੀਂ, ਹੋਰ ਕੰਮਾਂ 'ਚ ਅਸੀਂ ਫਸੇ ਹੋਏ ਹਾਂ। ਤਾਂ ਕਹਿੰਦੇ ਆ ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ ਇੱਕੋ ਹੀ ਜੋਤ ਹੈ। ਕਿ ਦੇਖਣ ਵਾਲੀ ਅੱਖ ਨਹੀਂ, ਰੱਬ ਤੇ ਤੋਂ ਵੱਖ ਨਹੀਂ। ਮਹਾਰਾਜ ਕਹਿੰਦੇ ਗੁਰੂ ਵਾਲਾ ਬਣਨ ਤੋਂ ਪਹਿਲਾਂ ਅਸੀਂ ਧਰਮਾਂ ਪਿੱਛੇ ਲੜੀ ਜਾਂਦੇ ਹਾਂ। ਮਹਾਰਾਜ ਕਹਿੰਦੇ ਗੁਰੂ ਵਾਲਾ ਬਣਨ ਤੋਂ ਪਹਿਲਾਂ ਤੁਸੀਂ ਚੰਗੇ ਇਨਸਾਨ ਬਣ ਜਾਓ, ਰੱਬ ਤਾਂ ਤੁਹਾਨੂੰ ਆਪੇ ਮਿਲ ਜਾਣਾ। ਜੇ ਅਸੀਂ ਚੰਗੇ ਬਣ ਗਏ, ਰੱਬ ਵੀ ਚੰਗਿਆਂ ਨੂੰ ਲੱਭਦਾ। ਤਾਂ ਕਹਿੰਦੇ ਸਾਰਿਆਂ ਨੇ ਜਿੰਨੇ ਬੈਠੇ ਹੋ ਸਕੇ ਜੈ ਕਰਮ ਜਗ ਦੀਆਂ ਜੋਤਾਂ ਵਾਲੀ ਦਾ। ਇਹ ਅੱਜ ਰੌਣਕਾਂ ਨੇ ਵੇੜੇ, ਮਈਆ ਰੌਣਕਾਂ ਨੇ ਵੇੜੇ। ਤੁਸੀਂ ਭਾਜੀ ਇਹ ਹਲੇ ਮੈਨੂੰ ਲੱਗਦੇ ਵੀ ਛੜੇ ਹੀ ਹੈ ਕਿ ਜਿਹਨੇ ਗੁਰੂ ਦੀਆਂ ਖਾਧੀਆਂ
ਉਹ ਵੀ ਤਰ ਗਿਆ,
ਜਿਹਨੇ ਗੁਰੂ ਦੀਆਂ ਖਾਧੀਆਂ ਜਿਨ੍ਹਾਂ ਨੇ ਮਾਂ ਪਿਓ ਦੀਆਂ ਖਾਧੀਆਂ
ਉਹ ਵੀ ਤਰ ਗਿਆ, ਉਹ ਵੀ ਤਰ ਗਿਆ,
ਜਿਨ੍ਹਾਂ ਨੇ ਮਾਂ ਪਿਓ ਦੀਆਂ ਖਾਧੀਆਂ
ਉਹ ਵੀ ਤਰ ਗਿਆ,
ਜਿਨ੍ਹਾਂ ਨੇ ਘਰ ਵਾਲੀ ਦੀਆਂ ਖਾਧੀਆਂ
ਆਛੂ ਵਰਗਾ ਮਰ ਗਿਆ ਫਿਰ।
ਉਹ ਫਿਰ ਢਿੱਲਾ ਜਿਹਾ ਹੀ ਰਹਿੰਦਾ। ਜੇ ਉਹਨੂੰ ਕਹੀਏ ਨਾ ਮਾਰ ਲੈ ਤਾੜੀ, ਉਹ ਕਹਿੰਦਾ ਭਰਾਵਾ ਤਾੜੀ ਕਾਹਦੀ ਮਾਰਾਂ, ਮੈਂ ਤਾਂ ਰੋਟੀ ਪਕਾ ਪਕਾ ਕੇ ਤਾੜੀ ਮਾਰ ਮਾਰ ਕੇ ਬਸ ਹੋਈ ਵੀ। ਤਾਂ ਕਹਿੰਦੇ ਆ ਗੁਰੂ ਦੀਆਂ ਖਾ ਲਿਓ, ਮਾਂ ਪਿਓ ਦੀਆਂ ਖਾ ਲਿਓ, ਘਰ ਵਾਲੇ ਦੀਆਂ ਪੱਕੀਆਂ ਰੋਟੀਆਂ ਖਾ ਲਿਓ, ਉਦਾਂ ਨਾ ਖਾਇਓ। ਬੋਲੋ ਸੱਚੇ
ਦਰਬਾਰ ਕੀ ਜੈ।
ਮਾੜਾ ਜੋਰ ਲਾ ਕੇ ਪਤਾ ਲੱਗਿਆ ਮਾਂ ਨੂੰ ਜਾਗਦੇ ਸਾਰੇ। ਇਹ ਅੱਜ ਰੌਣਕਾਂ ਨੇ ਵੇੜੇ, ਮਈਆ ਰੌਣਕਾਂ ਨੇ ਵੇੜੇ, ਇਹ ਬਾਬਾ ਰੌਣਕਾਂ ਨੇ ਵੇੜੇ। ਇੱਕ ਮਿੰਟ ਖੜੇ ਹੋ ਕੇ ਸਾਰੇ ਫਿਰ ਬਹਿ ਜਾਓ ਏਦਾਂ ਹੀ। ਸਾਰੇ ਜਿਹੜੇ ਕੋ ਗੋਡੇ ਦੁਖਦੇ ਉਹਨਾਂ ਨਹੀਂ, ਜਿਹੜੇ ਸਿਆਣੇ ਉਹ ਬੈਠੇ ਨੇ ਗੋਡਿਆਂ ਵਾਲੇ, ਜਿਹੜੇ ਤੰਦਰੁਸਤ ਹੈ, ਗਿਆਰਾਂ ਨੰਬਰ ਗੱਡੀ ਚੱਲਦੀ ਉਹ ਤੇ ਖੜੇ ਜ਼ਰੂਰ ਹੋਣਾ। ਇਹ ਵੀ ਕਰਮਾਂ ਨਾਲੇ ਮਿਲਦੀ ਨਹੀਂ। ਬਾਪੂ ਨੂੰ ਪੁੱਛ ਲੈ, ਰੂਹ ਤਾਂ ਬਥੇਰੀ ਕਰਦੀ ਪਰ ਗੋਡੇ ਸਿੱਧੇ ਹੁੰਦੇ ਘੱਟ ਹੋਣਾ। ਬੋਲ ਸੱਚੇ
ਦਰਬਾਰ ਕੀ ਜੈ।
ਇਹਦੇ ਵੀ ਕਾਲੂ ਫਾਇਦੇ ਆ। ਇੱਕ ਤਾਂ ਨੀਂਦ ਨਹੀਂ ਆਣੀ, ਇੱਕ ਜਿਹੜਾ ਕੋਕ ਪੀਤਾ ਉਹ ਚਾਹ ਦੇ ਟਾਈਮ ਨੂੰ ਹਾਜ਼ਮ ਹੋ ਜਾਣਾ, ਚਾਹ ਵੀ ਪੀਤੀ ਜਾਣੀ ਨਾਲ। ਤਾਂ ਕਹਿੰਦੇ ਆ ਸਾਰਿਆਂ ਨੂੰ ਜੇ ਨੱਚਣਾ ਤਾਂ ਬਾਏ ਬਾਏ ਕਰੀ ਜਾਇਓ। ਰਾਮ ਨਾਮ ਦਾ ਗਿੱਧਾ ਸਾਰਾ ਹੀ
ਸਿੱਧਾ ਹੀ ਸਿੱਧਾ।
ਆਓ ਸਾਰਿਆਂ ਨੂੰ। ਇਹ ਅੱਜ ਰੌਣਕਾਂ ਨੀ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੀ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ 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 ਨੀ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੀ ਵੇੜੇ
ਤੇਰੇ ਕਰਕੇ,
ਯਾ ਰੌਣਕਾਂ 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 ਨੀ ਵੇੜੇ
ਤੇਰੇ ਕਰਕੇ,
ਰੌਣਕਾਂ ਨੀ ਵੇੜੇ
ਤੇਰੇ ਕਰਕੇ।
ਸਾਰਿਆਂ ਨੇ ਮਾੜੇ ਨੱਚ ਕੇ ਬਾਏ ਬਾਏ ਕਰੀ ਜਾਇਓ ਚਾਹੇ। ਇਹ ਪਤਾ ਕਿਆ ਗੱਲ ਹੈ, ਜੇ ਹੋਵੇ ਬਾਪੂ ਵਿਆਹ, ਫਿਰ ਉੱਥੇ ਪਾਉਂਦੇ ਪੂਰਾ ਗਾਹ, ਕਹਿੰਦੇ ਮੇਰੇ ਮੁੰਡੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚੱਪਲਾ ਗੋਡੇ ਜਿਹਦੇ ਮਰਜ਼ੀ ਦੁੱਖਦੇ ਹੋਣਗੇ। ਉੱਥੇ ਮੂਵੀ ਵਾਲੇ ਨੂੰ ਵੀ ਕਹਿੰਦੇ ਕੈਮਰਾ ਤੈਨੂੰ ਰੱਖੀ, ਗਾਣਾ ਪਤਾ ਨਹੀਂ ਕਿਹੜਾ ਚੱਲਦਾ ਹੋਵੇ, ਭੈਣ ਭਰਾ ਨੱਚਦੇ ਹੁੰਦੇ, ਉੱਥੇ ਨਹੀਂ ਸੰਗ ਲੱਗਦੇ। ਅੱਗੇ ਵਾਸਤੇ ਨੋਟ ਕਰ ਲਿਓ, ਡੀਜੇ ਪਰ ਗਾਣਾ ਚੈੱਕ ਕਰ ਲਿਓ ਕਿਹੜਾ, ਮੁੰਡੇ ਦੇ ਨਾਲ ਭੈਣ ਨੱਚਦੀ ਹੁੰਦੀ ਹੈ, ਉੱਥੇ ਵੀਡੀਓ ਵੀ ਬਣਦੀ ਹੈ। ਇੱਥੇ ਰੱਬ ਦਾ ਨਾਂ, ਇੱਥੇ ਬੰਦਾ ਸੰਗੀ ਜਾਂਦਾ, ਕਹਿੰਦਾ ਛੱਡ ਯਾਰ ਰਹਿਣ ਦੇ। ਤਾਂ ਕਹਿੰਦਾ ਜਿੱਥੇ ਕਿ ਬੁੱਲੇ ਨੱਚ ਕੇ ਮਨਾਇਆ, ਤੂੰ ਮਨਾ ਕੇ ਦੇਖ ਲੈ, ਉਹਨੇ ਕੰਜਰੀ ਕਹਾਇਆ, ਤੂੰ ਕਹਾ ਕੇ ਦੇਖ ਲੈ। ਤਾਂ ਕਹਿੰਦੇ ਸਾਰਿਆਂ ਨੇ ਸੰਗਿਓ ਨਾ ਕੋਈ, ਸਾਰਿਆਂ ਨੇ ਬੋਲੋ ਸੱਚੇ ਦਰਬਾਰ ਤੁਸੀਂ ਵੀ ਖੜੇ ਹੋ ਜਾਓ।
ਕੀ ਜੈ।
ਕਾਕੂ
ਹਾਂਜੀ, ਕੁਛ ਨਹੀਂ।
ਕਿਆ ਹੋਇਆ? ਇਹ ਜਿੱਦਣ ਦਾ ਪਾਪਾ ਜੀ ਬਣੇ ਆ, ਇਹਨਾਂ ਦੇ ਘਰ ਵੀ ਦੇਵੀ ਨੇ ਜਨਮ ਲਿਆ। ਇਹ ਜਿੱਦਣ ਦਾ ਪਾਪਾ ਜੀ ਬਣਿਆ ਉਦੋਂ ਤੇ ਖੜਾ ਹੀ ਘੱਟ ਹੁੰਦਾ। ਮੈਂ ਕਿਹਾ ਕਿਆ ਹੋਇਆ? ਕਹਿੰਦਾ ਭਾਜੀ ਡਿਊਟੀ ਬੈਠਾ ਤੇ। ਮੈਂ ਕਿਹੜੀ? ਕਹਿੰਦਾ ਜਿੱਦਾਂ ਚੌਂਕੀ ਤੇ ਜਾਂਦਾ ਘਰ ਵਾਲੀ ਪੱਲੇ 'ਚ ਰੱਖ ਦਿੰਦੀ, ਲੈ ਮੈਂ ਜਾਗਦੀ ਭਾਦੀ, ਹੁਣ ਤੁਸੀਂ ਜਾਗਿਓ। ਬੋਲੋ ਸੱਚੇ
ਦਰਬਾਰ ਕੀ ਜੈ।
ਬੋਲੋ ਸੱਚੇ
ਦਰਬਾਰ ਕੀ ਜੈ।
ਇਹ ਬੜਾ ਬਾਪੂ ਜੀ ਪੜ੍ਹਿਆ ਘੱਟ ਹੈ ਇਹ। ਮੈਂ ਇੱਕ ਦਿਨ ਘਰੇ ਚੱਲ ਗਿਆ, ਬੇਟੀ ਨੇ ਤਾਂ ਹੁਣ ਜਨਮ ਲਿਆ, ਬੇਟੇ ਨੇ ਪਹਿਲਾਂ ਲਿਆ ਵਾ। ਉਹ ਕਹਿੰਦਾ ਪਾਪਾ ਜੀ, ਕਹਿੰਦਾ ਨਾ ਨਾ ਪਾਪਾ ਜੀ ਨਹੀਂ ਕਹਿਣਾ, ਡੈਡੀ ਜੀ ਕਿਹਾ ਕਰ। ਮੈਂ ਵੀ ਦੇਖ ਕੇ ਇਹਨੂੰ ਸ਼ਰਮਾ ਗਿਆ, ਮੈਂ ਕਿਹਾ ਕਾਕੂ ਵੀ ਅੰਗਰੇਜ਼ੀ ਫੜਨ ਲੱਗ ਪਿਆ ਲੈਣ ਦੀ। ਬੋਲੋ ਸੱਚੇ ਆਓ ਸਾਰੇ ਹੱਥ ਖੜੇ ਕਰਕੇ, ਜਿਹਦੇ ਹੱਥ ਹੋਣਗੇ ਉੱਤੇ ਭਾਗ ਜਾਗਣਗੇ
ਦਰਬਾਰ ਕੀ ਜੈ। ਉੱਤੇ,
ਜਿਹਦੇ ਹੱਥ ਹੋਣਗੇ ਮੇਰੇ ਮਨ ਵਿਚਕਾਰ, ਨਾ ਉਹ ਆਰ
ਨਾ ਉਹ ਪਾਰ,
ਨਾ ਮਿਲੀ ਮੋਟਰ,
ਨਾ ਮਿਲੀ ਕਾਰ, ਸੀਟੀ ਵਾਲੀ ਆਈ ਟਵੰਟੀ।
ਜਿਹਦੇ ਹੱਥ ਹੋਣਗੇ ਥੱਲੇ
ਫਿਰ ਕੁਝ ਨਾ ਪੈਣਾ ਪੱਲੇ,
ਜਿੱਦਾਂ ਦੇ ਆਏ
ਉਦਾਂ ਦੇ ਹੀ ਚੱਲੇ।
ਆਓ ਸਾਰੇ ਜੈ ਕਰਮਾ ਜਗ ਦੀਆਂ ਜੋਤਾਂ ਵਾਲੀ ਦਾ। ਬੋਲੋ ਸੱਚੇ। ਏਦਾਂ ਹੀ ਰੱਖਣੇ ਹੱਥ, ਫੋਨ ਬੇਸ਼ੱਕ ਥੱਲੇ ਰੱਖ ਲਿਓ।
ਇਹ ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ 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 ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ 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 ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਰੌਣਕਾਂ ਨੇ ਵੇੜੇ ਤੇਰੇ ਕਰਕੇ।
ਰੁੱਖੀਆਂ ਵੀ ਖਾਧੀਆਂ
ਮੈਂ ਸੁੱਕੀਆਂ ਵੀ ਖਾਧੀਆਂ,
ਰੁੱਖੀਆਂ ਵੀ ਖਾਧੀਆਂ
ਮੈਂ ਸੁੱਕੀਆਂ ਵੀ ਖਾਧੀਆਂ, ਇਹ ਅੱਜ ਮੱਖਣਾ ਦੇ ਪੇੜੇ ਤੇਰੇ ਕਰਕੇ, ਅੱਜ ਮੱਖਣਾ ਦੇ ਪੇੜੇ ਤੇਰੇ ਕਰਕੇ,
ਅੱਜ ਮੱਖਣਾ ਦੇ ਪੇੜੇ
ਤੇਰੇ ਕਰਕੇ,
ਅੱਜ ਮੱਖਣਾ ਦੇ ਪੇੜੇ
ਤੇਰੇ ਕਰਕੇ,
ਮੱਖਣਾ ਦੇ ਪੇੜੇ
ਤੇਰੇ ਕਰਕੇ,
ਅੱਜ ਰੌਣਕਾਂ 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 ਨੇ ਵੇੜੇ
ਤੇਰੇ ਕਰਕੇ,
ਰੌਣਕਾਂ ਨੇ ਵੇੜੇ
ਤੇਰੇ ਕਰਕੇ।
ਇਹ ਤੇਰੇ ਤੋਂ ਬਗੈਰ ਮਈਆ ਕੱਖ ਦੇ ਨਹੀਂ, ਹੋਰ ਦਰ ਵੱਲ ਕਦੇ ਤੱਕਦੇ ਨਹੀਂ। ਇਹ ਅੱਜ ਖੁਸ਼ੀਆਂ ਨੇ ਵੇੜੇ
ਤੇਰੇ ਕਰਕੇ,
ਅੱਜ ਖੁਸ਼ੀਆਂ ਨੇ ਵੇੜੇ
ਤੇਰੇ ਕਰਕੇ,
ਅੱਜ ਖੁਸ਼ੀਆਂ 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 ਨੇ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ। ਆ ਮੇਰੇ ਜਿਹਾ ਪਾਪੀ ਬੰਦਾ
ਜੀ ਕੋਈ ਵੀ ਨਹੀਂ,
ਆ ਮੇਰੇ ਜਿਹਾ ਪਾਪੀ ਬੰਦਾ
ਜੀ ਕੋਈ ਵੀ ਨਹੀਂ,
ਆ ਤੇਰੇ ਜਿਹਾ ਦਿਆਲੂ ਜੋਗੀ
ਜੀ ਕੋਈ ਵੀ ਨਹੀਂ,
ਤੇਰੇ ਜਿਹੀ ਦਿਆਲੂ ਮਈਆ
ਜੀ ਕੋਈ ਵੀ ਨਹੀਂ।
ਇਹ ਅੱਜ ਹੋ ਗਏ, ਅੱਜ ਹੋ ਗਏ ਆ ਦੁੱਖਾਂ ਦੇ ਨਵੇੜੇ
ਤੇਰੇ ਕਰਕੇ,
ਹੋ ਗਏ ਦੁੱਖਾਂ ਦੇ ਨਵੇੜੇ
ਤੇਰੇ ਕਰਕੇ,
ਹੋ ਗਏ ਦੁੱਖਾਂ ਦੇ ਨਵੇੜੇ
ਤੇਰੇ ਕਰਕੇ।
ਅੱਜ ਰੌਣਕਾਂ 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 ਨੇ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ
ਤੇਰੇ ਕਰਕੇ,
ਅੱਜ ਰੌਣਕਾਂ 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 ਨੇ ਵੇੜੇ
ਤੇਰੇ ਕਰਕੇ।
ਓ ਮੇਰੀ ਮਈਆ ਜੀ ਨੇ ਆਉਣਾ, ਮੈਂ ਜ਼ਰੂਰ ਨੱਚਣਾ, ਸ਼ੇਰਾਂ ਵਾਲੀ ਮਾਂ ਨੇ ਆਉਣਾ, ਮੈਂ ਜ਼ਰੂਰ ਨੱਚਣਾ।
ਸ਼ੋਰ ਮਚਾਵੇ,
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ, ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ,
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ, ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਵੇ ਜਦ ਮੈਂ ਮੱਖਣ ਨਾ ਦਿੱਤਾ,
ਓਏ ਓਏ ਓਏ,
ਵੇ ਜਦ ਮੈਂ ਮੱਖਣ ਨਾ ਦਿੱਤਾ, ਆ ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਅੱਧੀ ਕਮਾਈ ਲੈ ਗਿਆ।
ਲੈ ਗਿਆ ਨੀ ਲੈ ਗਿਆ, ਲੈ ਗਿਆ, ਲੈ ਗਿਆ ਨੀ ਲੈ ਗਿਆ, ਭੋਲੇ ਵਾਲਾ ਲੈ ਗਿਆ,
ਲੈ ਗਿਆ ਨੀ ਲੈ ਗਿਆ,
ਚੋਰ ਲੈ ਗਿਆ,
ਲੈ ਗਿਆ ਨੀ ਲੈ ਗਿਆ,
ਲੈ ਗਿਆ,
ਲੈ ਗਿਆ ਨੀ ਲੈ ਗਿਆ,
ਭੋਲੇ ਵਾਲਾ ਲੈ ਗਿਆ।
ਕਾਦੇ ਨਾਲ ਮਿਲਦਾ ਗੱਡੀ ਚੋਂ ਮਦਾਨੀ ਲੈ ਗਿਆ,
ਜਿਵੇਂ ਤੁਝੇ ਕਾਦੇ ਨਾਲ ਤੇਰੇ ਕਾ ਗੱਡੀ ਤੋਂ ਮਦਾਨੀ ਲੈ ਗਿਆ, ਜਿਵੇਂ ਤੁਝੇ ਕਾਦੇ ਨਾਲ ਤੇਰੇ ਕਾ ਗੱਡੀ ਤੋਂ ਮਦਾਨੀ ਲੈ ਗਿਆ।
ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ, ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ,
ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ, ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ,
ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ, ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ,
ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ, ਗਈ ਜੀ ਸ਼ੋਦਾ ਕੋਲ ਸ਼ਾਮ ਨੂੰ ਮਨਾ ਲੈ।
ਸ਼ਾਮ ਤੇਰਾ ਪਿਆਰਾ ਪਿਆਰਾ ਉਹਨੂੰ ਸਮਝਾ ਲੈ, ਸ਼ਾਮ ਤੇਰਾ ਪਿਆਰਾ ਪਿਆਰਾ ਉਹਨੂੰ ਸਮਝਾ ਲੈ,
ਸ਼ਾਮ ਤੇਰਾ ਪਿਆਰਾ ਪਿਆਰਾ ਉਹਨੂੰ ਸਮਝਾ ਲੈ,
ਤੂੰ ਸਿਰ ਚਾੜਿਆ ਤੂੰ ਉਹਨੂੰ ਲਾ ਲੈ, ਤੂੰ ਸਿਰ ਚਾੜਿਆ ਤੂੰ ਉਹਨੂੰ ਲਾ ਲੈ,
ਤੂੰ ਸਿਰ ਚਾੜਿਆ ਏ ਤੂੰ ਉਹਨੂੰ ਲਾ ਲੈ, ਤੂੰ ਸਿਰ ਚਾੜਿਆ ਏ ਤੂੰ ਉਹਨੂੰ ਲਾ ਲੈ।
ਰਾਧਾ ਰਾਣੀ ਗੁੱਸੇ ਹੋ ਗਈ।
ਓਏ ਓਏ ਓਏ।